ਛੋਟੇ-ਚਾਕਾਂ ਵਾਲੇ+ਸੂਟ ਤੇ ਅੱਜ ਜਿਹੜਾ ਆਪਾਂ ਵਰਕ ਸਟਾਰਟ ਕਰ ਰਹੇ ਹਾਂ ਤੇ ਵੀਡੀਓ ਤੁਹਾਡੀ ਮੈਂ ਨਾਲ ਸਾਂਝੀ ਕਰ ਰਹੀ ਹਾਂ। ਦਸ ਦਸ ਇੰਚ ਦੇ ਇਹਦੇ ਵਿੱਚ ਚੌਕ ਰਹਿਣਗੇ ਤੇ ਦੋਨੇ ਪਾਸੇ ਕਢਾਈ ਹੋਊਗੀ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਮੋਤੀ ਤੇ ਬਰੀਕ, ਬਿਲਕੁਲ ਬਰੀਕ ਵਾਲਾ ਜਿਹੜਾ ਕੱਟ ਦਾਣਾ ਉਹ ਯੂਜ਼ ਕਰ ਰਹੇ ਹਾਂ। ਮੈਂ Veerpal Kaur Sekhon Jaito, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਫੋਲੋ ਕਰ ਲਓ। ਇਹ ਚੌਵੀ ਨੰਬਰ ਆਪਣੀ ਕੋਲੇ ਜਿਹੜੀ ਬਰੀਕ ਆਰੀ ਹੈਗੀ ਹੈ ਤੇ ਜਰੀ ਦੇ ਨਾਲ ਆਪਾਂ ਲਗਾਵਾਂਗੇ। ਇੱਦਾਂ ਡਿਜ਼ਾਈਨ ਆ ਜਿਹੜਾ ਮੈਂ ਚੌਕ ਦੇ ਨਾਲ ਕੀਤਾ ਹੋਇਆ। ਅੱਗੇ ਜਦੋਂ ਡਿਜ਼ਾਈਨ ਜਿਹੜਾ ਵੀ ਆਪਾਂ ਟਰੇਸ ਕਰਕੇ ਬਣਾਵਾਂਗੇ, ਉਹ ਸਾਰਾ ਤੁਹਾਡੇ ਨਾਲ ਮੈਂ ਜਿਹੜਾ ਸਾਂਝਾ ਕਰੂੰਗੀ A to Z। ਇੱਕ ਪਾਰਟ ਦੇ ਵਿੱਚ ਵੀਡੀਓ ਬਣ ਗਈ ਤਾਂ ਠੀਕ ਹੈ, ਨਹੀਂ ਆਪਾਂ ਇਹ ਵੀਡੀਓ ਦੇ ਜਿਹੜੇ ਉਹ ਸੈਕਿੰਡ ਪਾਰਟ ਆ ਜਿਹੜਾ ਉਹ ਕਰ ਲਾਂਗੇ। ਤੇ ਹੁਣ ਸਭ ਤੋਂ ਪਹਿਲਾਂ ਜਿਹੜੀ ਇੱਕ ਲਾਈਨ ਆ, ਇਹ ਆਪਾਂ ਡਰਾਅ ਕੀਤੀ ਹੋਈ ਆ ਚੌਕ ਦਸ ਇੰਚ ਤੱਕ, ਤੇ ਸਿੰਪਲ ਇੱਕ ਲਾਈਨ ਆ ਜਿਹੜੀ ਉਹ ਕੱਟ ਦਾਣੇ ਦੀ ਲੱਗੂਗੀ ਤੇ ਉਹਦੇ ਨਾਲ ਆ ਜਿਹੜੀ ਇੱਕ ਲਾਈਨ ਉਹ ਮੋਤੀ ਦੀ ਆਊਗੀ ਪਲਾਸਟਿਕ ਵਾਲੇ ਦੀ। ਸਾਰਾ ਡਿਜ਼ਾਈਨ ਮੈਂ A to Z ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹਦਾ ਟਰੇਸ ਆ ਜਿਹੜਾ ਉਹ ਵੀ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਕਿੱਦਾਂ ਤੁਸੀਂ ਜਿਹੜਾ ਬਣਾਉਣਾ, ਪਹਿਲੀ ਵੀਡੀਓ ਦੇ ਵਿੱਚ ਆ ਜਿਹੜਾ ਕਿਵੇਂ ਇਹਨੂੰ ਨਾਪ ਨਾਪਣਾ ਹੈਗਾ ਉਹ ਵੀ ਦੱਸਿਆ ਹੋਇਆ ਹੈਗਾ। ਤੇ ਫੁੱਲ ਆ ਜਿਹੜਾ ਇਹਨੂੰ ਡਿਜ਼ਾਈਨ ਨੂੰ ਆਪਾਂ ਕੰਪਲੀਟ ਕਰਾਂਗੇ। ਹਰ ਇੱਕ ਚੀਜ਼ ਆ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗੀ। ਮੈਂ Veerpal Kaur Sekhon Jaito. ਜਿਹੜੀ ਵੀ ਭੈਣ ਭਰਾ ਆਰੀ ਹੈਂਡਵਰਕ ਸਿੱਖਣਾ ਚਾਹੁੰਦੇ ਆ, ਉਹ ਤੁਸੀਂ ਸਾਡੇ ਪੇਜ ਨਾਲ ਜੁੜ ਸਕਦੇ ਆ, ਫੋਲੋ ਸਬਸਕ੍ਰਾਈਬ ਆ ਜਿਹੜਾ ਕਰ ਸਕਦੇ ਆ। ਵੀਡੀਓ ਤੇ ਕਮੈਂਟ ਕਰਕੇ ਤੁਸੀਂ ਕੋਈ ਵੀ ਜਿਹੜੀ ਜਾਣਕਾਰੀ ਉਹ ਲੈ ਸਕਦੇ ਆ। ਹੁਣ ਇਹ ਵਨ ਬਾਏ ਵਨ ਆ ਜਿਹੜਾ ਬਰੀਕ ਕੱਟਦਾ ਨਾ ਉਹ ਆਪਾਂ ਲਗਾਉਣਾ ਜਿਹੜਾ ਇਹ ਸ਼ੁਰੂ ਕਰ ਦਿੱਤਾ ਹੈਗਾ। ਤੇ ਥੋੜ੍ਹਾ ਜਿਹਾ ਟੇਢਾ ਪਹਿਲਾ ਪਾਰਟ ਆ ਜਿਹੜਾ ਟੇਢਾ ਟਰੇਸ ਕਰਕੇ ਆਪਾਂ ਇੱਦਾਂ ਜਿਹੜਾ ਬਣਾਇਆ ਸੀਗਾ, ਪਹਿਲਾ ਹਿੱਸਾ ਇੱਦਾਂ ਬਣੂਗਾ ਤੇ ਦੂਜੇ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਵਲ ਪਾ ਕੇ ਬਣੂਗਾ। ਇਹਦੇ ਨਾਲ ਆਪਾਂ ਇੱਕ ਮੋਤੀ ਦੀ ਲਾਈਨ ਆ ਜਿਹੜੀ ਲਗਾਈ ਆ, ਪਲਾਸਟਿਕ ਵਾਲੇ ਮੋਤੀ ਦੀ ਲਾਈਨ। ਤੇ ਇਹ ਸਾਰਾ ਕੰਪਲੀਟ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ ਬਣਦਾ ਵੀ ਛੋਟੇ ਚਾਕਾਂ ਦਾ। ਇਹ ਅੱਗੇ ਤੇ ਪਿੱਛੇ ਦੋਨੋਂ ਸਾਈਡ ਆ ਜਿਹੜਾ ਇਹ ਆਪਣਾ ਵਰਕ ਹੈ ਹੁੰਦਾ, ਜਿਵੇਂ ਘੇਰੇ ਦਾ ਅਗਲਾ ਹਿੱਸਾ ਵੀ ਵਰਕ ਹੋਏਗਾ ਤੇ ਘੇਰੇ ਦਾ ਜਿਹੜਾ ਪਿਛਲਾ ਹਿੱਸਾ ਉਹ ਵੀ ਆਪਣਾ ਵਰਕ ਹੋਏਗਾ। ਹੁਣ ਬਾਈ ਵਨ ਬਾਏ ਵਨ ਆ ਜਿਹੜਾ ਆਪਾਂ ਲਗਾ ਰਹੇ ਹਾਂ ਮੋਤੀ, ਤੇ ਪਿਛਲੇ ਪਾਸੇ ਧਾਗਾ, ਕਿਉਂਕਿ ਇਹ ਗਲਾਸ ਟਿਸ਼ੂ ਦਾ ਕੱਪੜਾ, ਬੈਕ ਤੇ ਤੁਹਾਨੂੰ ਧਾਗਾ ਵੀ ਦਿਖ ਰਿਹਾ ਹੋਣਾ ਵੀ ਕਿੱਦਾਂ ਜਿਹੜਾ ਆਪਾਂ ਦੇ ਰਹੇ ਹੈਗੇ ਆ ਆਰੀ ਨੂੰ। ਇਸ ਤਰ੍ਹਾਂ ਤੁਸੀਂ ਵੀ ਵਨ ਬਾਏ ਵਨ ਆ ਜਿਹੜਾ ਵਰਕ ਕਰਨਾ ਹੈਗਾ, ਇੱਦਾਂ ਇਹ ਮੋਤੀ ਤੇ ਕੱਟਦਾਨਾ ਲਾ ਕੇ ਇਸ ਤਰ੍ਹਾਂ ਹੋ ਜਾਊਗਾ। ਇਹ ਜਿਹੜਾ ਪੱਟੀ ਬਣਾਈ ਆ ਉਹਦੇ ਉੱਪਰ ਵੀ ਆਪਾਂ ਇੱਕ ਮੋਤੀ ਤੇ ਇੱਕ ਕੱਟਦਾਨਾ ਲਗਾਵਾਂਗੇ। ਛੋਟਾ ਜਿਹਾ ਮੈਂ ਇੱਕ ਫਲਾਵਰ ਟਰੇਸ ਕੀਤਾ, ਇਹਨੂੰ ਕਿਵੇਂ ਭਰਨਾ ਇਹ ਵੀ ਤੁਹਾਡੇ ਨਾਲ ਆ ਜਿਹੜਾ ਮੈਂ ਸਾਂਝਾ ਕਰੂੰਗੀ। ਤੇ ਪੱਟੀ ਤੇ ਆਪਾਂ ਇੱਕ ਮੋਤੀ ਤੇ ਇੱਕ ਕੱਟਦਾਨਾ ਲਗਾਇਆ। ਪੱਟੀ ਤੇ ਆਪਾਂ ਦੋ ਲਾਈਨਾਂ ਲਗਾਵਾਂਗੇ ਤੇ ਵਿਚਾਲੇ ਆ ਜਿਹੜੀ ਆਪਣੀ ਉਹ ਵੇਲ ਪਊਗੀ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ। ਉਹ ਸਾਰਾ ਡਿਜ਼ਾਈਨ ਆ ਜਿਹੜਾ ਕੰਪਲੀਟ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਇਸ ਤਰ੍ਹਾਂ ਇੱਕ ਲਾਈਨ ਇੱਥੇ ਲੱਗ ਗਈ ਤੇ ਇੱਕ ਜਿਹੜੀ ਅੱਗੇ ਲੱਗੂਗੀ। ਹੁਣ ਜਿਹੜਾ ਇਹ ਫੁੱਲ ਭਰਨ ਦੇ ਲਈ ਆ ਉਹ ਆਪਾਂ ਸੀਕੁਐਂਸ ਯੂਜ਼ ਕਰਨੀ ਹੈਗੀ ਆ। ਗੋਲਡਨ ਜਿਹੜੀ ਮੈਟ ਆਪਾਂ ਜਿਹੜੀ ਸਤਾਰੀ ਆ ਉਹ ਯੂਜ਼ ਕਰ ਰਹੇ ਹੈਗੇ ਆ, ਇਹਦੇ ਨਾਲ ਆਪਾਂ ਫੁੱਲ ਨੂੰ ਜਿਹੜਾ ਭਰਨਾ। ਉਸ ਤੋਂ ਪਹਿਲਾਂ ਜੇ ਇਹ ਛੋਟਾ ਜਿਹਾ ਬਿਲਕੁਲ ਫਲਾਵਰ ਹੈਗਾ ਤੇ ਇੱਦਾਂ ਹੀ ਤੁਸੀਂ ਦੋ ਲਾਈਨਾਂ ਲਗਾ ਕੇ ਜਿਹੜਾ ਇਹ ਫਲਾਵਰ ਬਣਾ ਸਕਦੇ ਆ। ਇਹਦੀਆਂ ਜਿਹੜੀਆਂ ਪੰਜ ਪੱਤੀਆਂ ਹੈਗੀਆਂ ਛੋਟੀਆਂ, ਇਹ ਗੋਲ ਗੋਲ ਕਰਕੇ ਤੁਸੀਂ ਇੱਦਾਂ ਬਣਾਉਣੀਆਂ ਹੈਗੀਆਂ। ਤੇ ਇਹ 'ਤੇ ਸਭ ਤੋਂ ਪਹਿਲਾਂ ਕੱਟ ਦਾਣਾ ਲੱਗੂਗਾ। ਇੱਕ ਲਾਈਨ ਆ ਜਿਹੜੀ ਤੁਸੀਂ ਕੱਟ ਦਾਣੇ ਦੀ ਲਗਾਉਣੀ ਆ ਤੇ ਸਿੱਪੀ ਦੇ ਨਾਲ, ਸਤਾਰੀ ਦੇ ਨਾਲ ਮੀਨਸ ਇਹਨੂੰ ਆਪਾਂ ਭਰਨਾ, ਤੇ ਉਹ ਕਿਵੇਂ ਭਰਨਾ ਉਹ ਵੀ ਤੁਹਾਨੂੰ ਮੈਂ ਦੱਸੂੰਗੀ। ਗੋਲ ਰਾਊਂਡ ਵਾਈਜ਼ ਆ ਜਿਹੜੀ ਆਪਾਂ ਸਤਾਰੀ ਇਹਦੇ ਵਿੱਚ ਲਗਾਵਾਂਗੇ।
ਤੇ ਇੱਦਾਂ ਦੇਖੋ, ਆਪਾਂ ਵਨ ਬਾਏ ਵਨ ਪਹਿਲਾਂ ਬਰੀਕ ਕੱਟ ਦਾਣੇ ਦੀ ਲਾਈਨ ਲਗਾ ਰਹੀ ਹਾਂ। ਜਿਹੜੇ ਇਹਦੇ ਉੱਪਰ ਦੋ ਮੈਂ ਇੱਦਾਂ ਲਾਈਨਾਂ ਲਗਾਈਆਂ ਹਨਾ, ਵੀ ਥੋੜ੍ਹੀਆਂ ਜਿਹੀਆਂ ਟੇਢੀਆਂ ਜਿਹੀਆਂ, ਇਹਦੇ ਉੱਪਰ ਰੱਖ ਕੇ ਤੁਸੀਂ ਟਰੇਸ ਵੀ ਕਰ ਸਕਦੇ। ਜਦੋਂ ਇਹ ਬਣ ਗਿਆ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ ਤੇ ਉਵੇਂ ਹੀ ਤੁਹਾਡਾ ਟਰੇਸ ਆ ਬਣ ਜੂਗਾ। ਮੋਬਾਈਲ ਤੇ ਆਪਦਾ ਪੇਪਰ ਰੱਖ ਕੇ ਤੇ ਤੁਸੀਂ ਇਹਨੂੰ ਟਰੇਸ ਆ ਜਿਹੜਾ ਉਹ ਕਰ ਸਕਦੇ ਆ। ਇੱਦਾਂ ਸ਼ੇਪ ਵਾਈਜ਼ ਲੱਗਣਾ ਚਾਹੀਦਾ। ਤੁਸੀਂ ਕੱਟਦਾਣਾ ਲਗਾ ਰਹੇ ਆ, ਮੋਤੀ ਲਗਾ ਰਹੇ ਆ, ਸੀਕੁਐਂਸ ਲਗਾ ਰਹੇ ਆ, ਮੀਨਸ ਤੁਹਾਡੀ ਸ਼ੇਪ ਨਹੀਂ ਖਰਾਬ ਹੋਣੀ ਚਾਹੀਦੀ। ਇੱਥੋਂ ਜਿਵੇਂ ਆਪਾਂ ਸਾਈਡ ਤੋਂ ਲੌਕ ਭਰਿਆ ਤੇ ਇੱਥੋਂ ਹੁਣ ਦੁਬਾਰਾ ਸਟਾਰਟ ਕਰਾਂਗੇ, ਇਹ ਨਹੀਂ ਹੈਗਾ ਵੀ ਉੱਥੋਂ ਹੀ ਕਰ ਦਾਂਗੇ, ਫਿਰ ਜਿਹੜੀ ਫਲਾਵਰ ਦੀ ਉਹ ਸੇਮ ਆ ਜਿਹੜੀ ਸ਼ੇਪ ਉਹ ਨਹੀਂ ਬਣੂਗੀ। ਤਾਂ ਇੱਦਾਂ ਇਹਨੂੰ ਸ਼ੇਪ ਬਣਾਉਂਦੇ ਹੋਏ ਜਿਹੜਾ ਕੱਟ ਦਾਣਾ ਤੁਸੀਂ ਲਗਾਉਣਾ ਹੈਗਾ। ਬਹੁਤ ਸੋਹਣਾ ਇਹ ਛੋਟੇ ਛੋਟੇ ਵਿੱਚ ਇੱਦਾਂ ਆਪਾਂ ਫਲਾਵਰ ਬਣਾਵਾਂਗੇ, ਇਹਨੂੰ ਭਰਾਂਗੇ। ਜਿਹੜਾ ਵੀ ਆਪਾਂ ਇਹ ਹਿੱਸਾ ਲਿਆ ਹੈਗਾ, ਪਾਰਟ ਬਣਾ ਕੇ ਕੋਰਨਰ ਲਿਆ ਹੈਗਾ ਚਾਕਾਂ ਦਾ, ਤੇ ਇਹਨੂੰ ਸਾਰੇ ਨੂੰ ਆਪਾਂ ਹਜੇ ਭਰਨਾ ਹੈਗਾ ਤੇ ਇਹਦੇ ਵਿੱਚ ਕਾਫੀ ਤਰ੍ਹਾਂ ਦੇ ਜਿਹੜੇ ਫਲਾਵਰ ਆ ਉਹ ਰਹਿਣਗੇ। ਇੱਦਾਂ ਦੇਖੋ, ਮੈਂ ਕੱਟਦਾਨਾ ਲਗਾ ਲਿਆ, ਉਲੀਕ ਲਿਆ ਇਹਨੂੰ, ਤੇ ਹੁਣ ਆਪਾਂ ਵਿਚਾਲੇ ਇੱਕ ਪਲਾਸਟਿਕ ਮੋਤੀ ਜਿਹੜਾ ਲਗਾਇਆ ਹੈਗਾ ਤੇ ਹੁਣ ਆ ਜਿਹੜੀ ਆਪਾਂ ਇੱਥੇ ਸਤਾਰੀ ਲਗਾਉਣੀ ਹੈ ਜਿਹੜੀ ਸਟਾਰਟ ਕਰਾਂਗੇ। ਇੱਦਾਂ ਹੀ ਤੁਸੀਂ ਬਰੀਕ ਕੱਟਦਾਨਾ ਲਗਾ ਲੈਣਾ, ਫਲਾਵਰ ਉਲੀਕ ਲੈਣਾ ਤੇ ਜਿਹੜੀਆਂ ਉੱਪਰ ਲਾਈਨਾਂ ਲਗਾਈਆਂ ਉਹਨਾਂ ਨੂੰ ਤੁਸੀਂ ਕੱਟ ਦਾਣੇ ਦੇ ਨਾਲ ਜਿਹੜਾ ਬਣਾਉਣਾ ਹੈਗਾ। ਕੱਟਦਾਨਾ ਉਵੇਂ ਤੁਸੀਂ ਭਰਨਾ। ਹੁਣ ਜਿਹੜੀ ਸੀਕੁਐਂਸ ਲਗਾਉਣੀ ਆ ਉਹ ਹਰ ਫਲਾਵਰ ਦੇ ਵਿੱਚ ਉਹਨੂੰ ਤੁਸੀਂ ਰਾਊਂਡ ਕਰਨਾ। ਇੱਦਾਂ ਤੁਸੀਂ ਲੈ ਕੇ ਜਾਣਾ ਜਿਵੇਂ ਪੱਤੀ ਦੀ ਵਾਈਜ਼ ਤੇ ਰਾਊਂਡ ਕਰਕੇ ਫਿਰ ਇੱਥੋਂ ਮੋੜ ਲਿਆਉਣਾ। ਰਾਊਂਡ ਕਰਕੇ ਭਰਨਾ ਹੈਗਾ ਬਿਲਕੁਲ, ਤੇ ਵਿਚਾਲੇ ਥੋੜ੍ਹੀ ਜਿਹੀ ਇਹਦੇ ਵਿੱਚ ਸਪੇਸ ਬਚਦੀ ਹੁੰਦੀ ਆ, ਉਹਦੇ ਵਿੱਚ ਆਪਾਂ ਇੱਕ ਸੁਰਾਹੀ ਲਾਵਾਂਗੇ, ਜਿਵੇਂ ਕਿ ਜੌਂ ਮੋਤੀ ਉਹਦੇ ਵਿੱਚ ਲਗਾਉ ਲਗਾਉਣਾ ਹੈਗਾ ਆਪਾਂ। ਇਹ ਸਾਰਾ ਫੁੱਲ ਭਰਨਾ, ਜਿਹੜਾ ਵੀ ਇਹ ਚਾਕ ਹੈਗਾ ਸਾਈਡ ਚੌਕ, ਇਹਨੂੰ ਆਪਾਂ ਫੁੱਲ ਭਰਾਂਗੇ। ਇਹਦੇ ਵਿੱਚ ਕਾਫੀ ਤਰ੍ਹਾਂ ਦੇ ਫਲਾਵਰ ਰਹਿਣਗੇ, ਕਾਫੀ ਤਰ੍ਹਾਂ ਦੀਆਂ ਇਹਦੇ ਵਿੱਚ ਆਪਾਂ ਨਵੀਆਂ ਨਵੀਆਂ ਜਿਹੜੀਆਂ ਉਹ ਪੱਤੀਆਂ ਵੀ ਬਣਾਵਾਂਗੇ, ਕਾਫੀ ਕੁਛ ਇਹਦੇ ਵਿੱਚ ਆਊਗਾ। ਇੱਦਾਂ ਦੇਖੋ, ਰਾਊਂਡ ਸ਼ੇਪ ਆ ਜਿਹੜਾ ਆਪਾਂ ਭਰਨਾ। ਹਰ ਜਿਹੜੀ ਪੱਤੀ ਹੈ, ਪੰਜ ਪੱਤੀਆਂ ਜਿਵੇਂ ਫਲਾਵਰ ਦੀਆਂ, ਹਰ ਪੱਤੀ ਇੱਦਾਂ ਸੀਕੁਐਂਸ ਨਾਲ ਰਾਊਂਡ ਆ ਜਿਹੜੀ ਭਰੀ ਜਾਊਗੀ। ਇੱਦਾਂ ਤੁਸੀਂ ਵੀ ਜਿਵੇਂ ਇੱਕ ਪਾਸੇ ਚਾਰ ਆ ਜਿਹੜੀਆਂ ਸਤਾਰੀ ਲੱਗੀ ਹੈਗੀ ਆਪਣੀ ਚਾਰ ਪੀਸ, ਤੇ ਦੂਜੇ ਪਾਸੇ ਚਾਰ ਜਾਂ ਪੰਜ ਜਿੰਨੇ ਵੀ ਲੱਗਦੇ ਹੈਗੇ ਆ, ਪਰ ਇਹਨੂੰ ਤੁਸੀਂ ਇੱਦਾਂ ਰਾਊਂਡ ਬਣਾ ਕੇ ਲੈ ਕੇ ਆਉਣਾ। ਥੋੜ੍ਹੀ ਜਿਹੀ ਸਪੇਸ ਵੀ ਵਿਚਾਲੇ ਛੱਡਣੀ ਆ, ਕਿਉਂਕਿ ਇਹਦੇ ਵਿਚਾਲੇ ਆ ਜਿਹੜਾ ਆਪਾਂ ਉਹ ਜੌਂ ਮੋਤੀ ਲਗਾ ਰਹੇ ਆ। ਇੱਦਾਂ ਤੁਸੀਂ ਇਹਨੂੰ ਮੀਨਜ਼ ਇੱਥੇ ਗੰਢ ਲਗਾ ਦੇਣੀ ਹੈ ਇੱਕ ਵਾਰੀ, ਤੇ ਫਿਰ ਜਿਹੜੀ ਦੂਜੇ ਸਾਈਡ ਤੋਂ ਜਿਹੜੀ ਪੱਤੀ ਭਰਨੀ ਸ਼ੁਰੂ ਕਰ ਦੇਣੀ ਹੈ ਇਸੇ ਤਰ੍ਹਾਂ ਹੀ। ਬਹੁਤ ਸੋਹਣਾ ਹੀ ਜਿਹੜਾ ਬਣੂਗਾ। ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਆਪਦੇ ਪਿੰਡ ਤੇ ਸ਼ਹਿਰ ਦਾ ਨਾਮ ਆ ਜਿਹੜਾ ਉਹ ਜ਼ਰੂਰ ਕਮੈਂਟ ਕਰਿਆ ਕਰੋ, ਵੀ ਸਾਨੂੰ ਯਾਦ ਜੇ ਰਹਿ ਜਾਂਦਾ ਹੈ ਨਾ। ਤੇ ਬਾਕੀ ਤੁਸੀਂ ਜੁੜੇ ਰਹੋ। ਤੁਹਾਨੂੰ <laughs> ਚਲੋ ਨਾਮ ਵਾਲਾ ਤਾਂ ਤੁਸੀਂ ਆਪਦੇ ਸੂਟ ਆ ਜਿਹੜੇ ਖੁਦ ਜਿਹੜੇ ਡਿਜ਼ਾਈਨ ਕਰਕੇ ਪਾ ਸਕੋ, ਕਿਉਂਕਿ ਇੰਨਾ ਕੁ ਮੈਂ ਤੁਹਾਨੂੰ ਜਿਹੜਾ ਜ਼ਰੂਰ ਸਿਖਾਊਂਗੀ। ਬਾਕੀ ਜੋ ਵੀ ਡਿਜ਼ਾਈਨ ਆਪਾਂ ਸ਼ੁਰੂ ਕਰਦੇ ਹੁੰਦੇ ਹਾਂ, ਮੈਂ ਉਹਨੂੰ ਕੰਪਲੀਟ ਹੀ ਦੱਸਦੀ ਹੁੰਦੀ ਹਾਂ। ਕੋਈ ਇੱਦਾਂ ਦੀ ਚੀਜ਼ ਨਹੀਂ ਹੁੰਦੀ ਵੀ ਜਿਹੜੀ ਮੈਂ ਤੁਹਾਨੂੰ ਨਾ ਦੱਸਾਂ, ਹੈ ਨਾ। ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਚੀਜ਼ ਆ ਜਿਹੜੀ ਤੁਹਾਨੂੰ ਦੱਸੀ ਜਾਵੇ। ਹੁਣ ਇੱਕ ਸਾਈਡ ਤੋਂ ਦੇਖੋ ਇਹ ਬਣ ਗਿਆ ਸੀ, ਦੂਜੀ ਸਾਈਡ ਤੋਂ ਹੁਣ ਦੂਜੀ ਪੱਤੀ ਵੀ ਇੱਦਾਂ ਹੀ ਆਪਾਂ ਰਾਊਂਡ ਸ਼ੇਪ ਆ ਜਿਹੜੀ ਭਰਨੀ ਸ਼ੁਰੂ ਕਰਤੀ। ਵਿੱਚ ਦੀ ਮੈਂ ਚਾਹ ਪੀਣ ਲੱਗ ਗਈ ਸੀ, ਕਿਉਂਕਿ ਲਗਾਤਾਰ ਜਿਵੇਂ ਸਿਰ ਵੀ ਜਿਹੜਾ ਦੁਖਣ ਲੱਗ ਜਾਂਦਾ।
ਫੋਲੋ ਕਰ ਲਓ ਓਨਾ ਟਾਈਮ ਤੁਸੀਂ ਜਿੰਨੇ ਮੈਂ ਚਾਹ ਪੀਂਦੀ ਹਾਂ, ਜਿਹਨੇ ਚਾਹ ਪੀਣੀ ਆ ਉਹ ਵੀ ਆ ਜਾਓ। ਹੁਣ ਇਹ ਸੁਰਾਹੀ ਮੋਤੀ ਜਿਹੜਾ ਆਪਾਂ ਲਿਆ ਹੈਗਾ, ਦੋਨੋਂ ਸਾਈਡ ਇਹਨੂੰ ਰਾਊਂਡ ਕਰਨ ਤੋਂ ਬਾਅਦ ਇੱਕ ਇੱਕ ਜਿਹੜਾ ਇੱਦਾਂ ਵਿਚਕਾਰ ਆ ਜਿਹੜਾ ਅੱਗੇ ਨੂੰ ਮੂੰਹ ਕਰਕੇ ਸੁਰਾਹੀ ਮੋਤੀ ਇੱਕ ਲਾ ਦੇਣਾ। ਜੌ ਮੋਤੀ, ਸੁਰਾਹੀ ਮੋਤੀ, ਜੇ ਤੁਹਾਡੇ ਇੱਦਾਂ ਹੋ ਸਕਦਾ ਤੁਹਾਡੇ ਪਿੰਡ ਜਾਂ ਸ਼ਹਿਰ ਨਾਮ ਹੋਰ ਲੈਂਦੇ ਹੋਣ, ਹੈ ਨਾ, ਜੋ ਵੀ ਤੁਹਾਡੇ ਪਿੰਡ ਨਾਮ ਲੈਂਦੇ ਆ ਉਹ ਤੁਸੀਂ ਇਹਦਾ ਨਾਂ ਲੈ ਸਕਦੇ ਆ। ਜਿਹੜਾ ਲੰਬਾ ਜਿਹਾ ਮੋਤੀ ਹੁੰਦਾ ਜੌਂ ਦੀ ਸ਼ੇਪ ਦਾ, ਇਹਨੂੰ ਜੌਂ ਸ਼ੇਪ ਮੋਤੀ ਸਾਡੇ ਤਾਂ ਕਹਿੰਦੇ ਆ, ਸੁਰਾਹੀ ਵੀ ਜਿਹੜਾ ਕਹਿ ਦਿੰਦੇ ਆ। ਅਤੇ ਇੱਦਾਂ ਦੇਖੋ ਇਹਨੂੰ ਆਪਾਂ ਇੱਕ ਇੱਕ ਵਿੱਚ ਇਹਦੇ ਲਗਾਉਣਾ, ਇਸ ਤਰ੍ਹਾਂ ਹੀ ਫਲਾਵਰ ਨੂੰ ਭਰਨਾ। ਅਤੇ ਛੋਟੇ ਛੋਟੇ ਫਲਾਵਰ ਤੁਸੀਂ ਮਤਲਬ ਘੇਰੇ 'ਤੇ ਬਣਾ ਸਕਦੇ ਆ, ਇਹ ਫਲਾਵਰ ਨੂੰ ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਆ। ਹੁਣ ਇਹਦੇ ਨਾਲ ਆ ਜਿਹੜਾ ਇਹ ਸੁਰਾਹੀ ਮੋਤੀ ਕਰਕੇ ਇੱਕ ਡੰਡੀ ਤਾਂ ਮੈਂ ਭਰ ਲਈ ਸੀ, ਹੁਣ ਦੂਜੀ ਤੁਹਾਨੂੰ ਮੈਂ ਭਰਨੀ ਸਿਖਾ ਰਹੀ ਹਾਂ ਵੀ ਆਪਾਂ ਕਿਵੇਂ ਭਰਨੀ ਆ। ਤਿੰਨ ਆ ਜਿਹੜੇ ਸਾਈਡਾਂ 'ਤੇ ਆਪਾਂ ਤਿੰਨ ਤਿੰਨ ਦੀ ਸ਼ੇਪ ਦੇ ਉਹ ਲਗਾਏ ਹੈਗੇ ਆ, ਜਿਵੇਂ ਉੱਧਰ ਲਗਾਤਾ ਇੱਕ, ਇੱਕ ਇੱਧਰ ਲੱਗੂਗਾ। ਤਿੰਨ ਤਿੰਨ ਇਹ ਛੋਟੇ ਮਤਲਬ ਫਲਾਵਰ ਆ ਜਿਹੜੇ ਟੇਢੇ ਉਹ ਰਹਿਣਗੇ। ਇਹ ਤੁਸੀਂ ਇਸ ਤਰ੍ਹਾਂ ਲਗਾਉਣੇ, ਇੱਕ ਥੋੜ੍ਹਾ ਅੱਗੇ ਨੂੰ ਕਰਕੇ ਲਗਾਉਣਾ, ਉੱਥੇ ਗੰਢ ਲਗਾ ਦੇਣੀ, ਇੱਕ ਸੁਰਾਹੀ ਅਤੇ ਇੱਕ ਆ ਜਿਹੜੀ ਸਤਾਰੀ ਆਪਾਂ ਲਾ ਰਹੇ ਹਾਂ, ਅਤੇ ਦੋ ਆ ਜਿਹੜੇ ਥੋੜ੍ਹੇ ਜਿਹੇ ਪਿੱਛੇ ਨੂੰ ਕਰਕੇ ਲਗਾਉਣੇ ਆ ਤਾਂ ਕਿ ਜਿਹੜੀ ਸ਼ੇਪ ਆ ਉਹ ਸਹੀ ਬਣ ਸਕੇ, ਪ੍ਰੋਪਰ ਸ਼ੇਪ ਆ ਜਿਹੜੀ ਆਪਣੀ ਬਣ ਸਕੇ। ਤਾਂ ਇੱਦਾਂ ਆਪਾਂ ਲਗਾ ਸਕਦੇ ਹਾਂ। ਹੁਣ ਇਹ ਥੋੜ੍ਹਾ ਜਿਹਾ ਦੇਖੋ ਮੈਂ ਆਰੀ ਹੈ ਜਿਹੜੀ ਪਿੱਛੇ ਰੱਖੀ ਆ, ਇੱਦਾਂ ਤੁਹਾਡੀ ਸ਼ੇਪ ਆ ਜਿਹੜੀ ਫਲਾਵਰ ਦੀ ਬਿਲਕੁਲ ਸਹੀ ਆਏਗੀ। ਇੱਦਾਂ ਤੁਸੀਂ ਇਹਨੂੰ ਭਰਨਾ। ਹੁਣ ਦੇਖੋ ਇੱਕ ਤਾਂ ਇੱਥੇ ਲੱਗਣਗੇ ਅਤੇ ਇੱਕ ਇਹ ਜਿਹੜੀ ਹੁਣ ਇਹ ਡੰਡੀ ਲਾਈ ਆ ਇਹਦਾ ਇੱਧਰ ਨੂੰ ਮੂੰਹ ਕਰਕੇ, ਜਿਵੇਂ ਇੱਕ ਜਿਹੜੀ ਉੱਪਰਲੀ ਸੁਰਾਹੀ ਮੋਤੀ ਲੱਗਦੀ ਹੈ ਨਾ, ਇੱਧਰ ਨੂੰ ਮੂੰਹ ਕਰਕੇ ਵੀ ਇਹਨੂੰ ਆਪਾਂ ਸਾਰੀ ਜਿਹੜੀ ਲਾਈਨ ਆ ਉਹਨੂੰ ਭਰਾਂਗੇ। ਇਹ ਦੇਖੋ ਇਹਨੂੰ ਇਹ ਤਿੰਨ ਤਿੰਨ ਬੰਨੇ ਹੈਗੇ, ਇਹ ਦੋ ਮੈਂ ਬਣਾ ਕੇ ਰੱਖ ਲਏ ਸੀ, ਤੀਜਾ ਮੈਂ ਤਾਂ ਹੀ ਕਰਕੇ ਛੱਡਿਆ ਹੈਗਾ ਵੀ ਤੁਹਾਨੂੰ ਜਿਹੜਾ ਉਹ ਪਤਾ ਲੱਗ ਸਕੇ ਵੀ ਕਿੱਦਾਂ ਬਣਦਾ ਹੈਗਾ। ਇੱਕ ਅੱਗੇ ਨੂੰ ਕਰਕੇ ਅਤੇ ਦੋ ਆ ਥੋੜ੍ਹੇ ਜਿਹੇ ਜਿਹੜੇ ਪਿੱਛੇ ਹਟਾ ਕੇ ਲਾਉਣੇ ਆ। ਅਤੇ ਇੱਦਾਂ ਇਹ ਵੱਡੇ ਫਲਾਵਰ, ਛੋਟੇ ਛੋਟੇ, ਮਤਲਬ ਵੱਡੇ ਵੀ ਨਹੀਂ ਕਹਿ ਸਕਦੇ, ਛੋਟੇ ਛੋਟੇ ਫਲਾਵਰਸ ਆ ਜਿਹੜੇ ਇਹਦੇ ਉੱਤੇ ਆਪਾਂ ਬਣਾਵਾਂਗੇ ਸੀਕੁਐਂਸ ਦੇ ਨਾਲ ਅਤੇ ਸੁਰਾਹੀ ਦੇ ਨਾਲ। ਹੁਣ ਇੱਕ ਇੱਕ ਲਗਾ ਲਿਆ ਸੀ, ਉਸ ਤੋਂ ਬਾਅਦ ਆ ਜਿਹੜਾ ਦੂਜਾ ਆਪਾਂ ਦੂਜੀ ਸਾਈਡ ਥੋੜ੍ਹਾ ਜਿਹਾ ਬੈਕ ਹਟਾ ਕੇ ਜਿਵੇਂ ਲਗਾਵਾਂਗੇ, ਇੱਦਾਂ ਇਹ ਛੋਟਾ ਜਿਹਾ ਫਲਾਵਰ ਲੱਗ ਜੂਗਾ। ਅਤੇ ਤਿੰਨ ਲੱਗਣਗੇ ਫਲਾਵਰ ਦੇ, ਜਿਵੇਂ ਇੱਕ ਸਾਈਡ ਇੱਕ ਅਤੇ ਦੋ ਦੋਨੋਂ ਸਾਈਡ, ਅਤੇ ਉੱਪਰ ਆ ਜਿਹੜੀਆਂ ਇਹ ਵੱਡੀਆਂ ਪੱਤੀਆਂ ਜਿਹੜੀਆਂ ਬਣ ਜਾਣਗੀਆਂ। ਇੱਦਾਂ ਇਹ ਸੋਹਣਾ ਬਣ ਜੂਗਾ ਜਦੋਂ ਤਿਆਰ ਹੋ ਜੂਗਾ। ਅਤੇ ਇਕੱਲੇ ਵੀ ਤੁਸੀਂ ਆਪਦੇ ਸੂਟ 'ਤੇ ਪਾ ਸਕਦੇ ਆ ਇਹ ਫਲਾਵਰ। ਇਹਨੂੰ ਇੱਦਾਂ ਹੀ ਟਰੇਸ ਕਰਕੇ ਇਹਦੇ ਉੱਪਰ ਪੇਪਰ ਰੱਖ ਕੇ ਸਕਰੀਨਸ਼ਾਟ ਲੈ ਲਿਓ। ਇਹਦੇ ਉੱਪਰ ਇੱਦਾਂ ਹੀ ਪੇਪਰ ਰੱਖ ਕੇ ਇਹਨੂੰ ਟਰੇਸ ਕਰਕੇ ਸਾਰੇ ਸੂਟ 'ਤੇ ਵੀ ਜਿਵੇਂ ਇੱਕ ਇੱਕ ਸਿੰਗਲ ਸਿੰਗਲ ਇਹ ਫਲਾਵਰ ਪਾ ਲਓਗੇ ਨਾ, ਤਾਂ ਉਵੇਂ ਵੀ ਸੋਹਣਾ ਲੱਗੂਗਾ। ਆਪਣੇ ਤਾਂ ਚਲੋ ਇਹ ਇਸ ਡਿਜ਼ਾਈਨ ਦੇ ਵਿੱਚ ਮੈਂ ਇਹਨੂੰ ਬਣਾ ਰਹੀ ਹਾਂ, ਤੁਸੀਂ ਸਿੰਗਲ ਸਿੰਗਲ ਵੀ ਇਹਨੂੰ ਆਪਦੇ ਸੂਟ 'ਤੇ ਬਣਾ ਸਕਦੇ ਆ, ਤਾਂ ਵੀ ਇਹ ਫੁੱਲ ਆ ਜਿਹੜਾ ਉਹ ਬਹੁਤ ਸੋਹਣਾ। ਅਤੇ ਜਿਵੇਂ ਗਲੇ ਵਗੈਰਾ 'ਤੇ ਵੀ ਇਕੱਲੇ ਆਪਾਂ ਇਹਨੂੰ ਬਣਾ ਸਕਦੇ ਹਾਂ। ਹੁਣ ਦੂਜੀ ਸਾਈਡ ਆ ਜਿਹੜਾ ਉਵੇਂ ਹੀ ਆਪਾਂ ਵਨ ਬਾਏ ਵਨ ਆ ਜਿਹੜਾ ਉਹ ਲਗਾਉਣਾ ਸ਼ੁਰੂ ਕਰਤਾ, ਮੀਨਸ ਪੱਤੀ ਬਣਾਉਣੀ ਆ ਇੱਕ ਇੱਕ ਸੁਰਾਹੀ ਅਤੇ ਇੱਕ ਸਤਾਰੀ ਲੈ ਕੇ ਹਰ ਵਾਰੀ ਜਿਹੜੀ ਇਹਦੇ ਵਿੱਚ ਗੰਢ ਰਹੂਗੀ, ਹਰ ਵਾਰੀ ਗੰਢ ਲਗਾ ਕੇ ਅਤੇ ਦੋਨੋਂ ਸਾਈਡ ਆ ਜਿਵੇਂ ਪਹਿਲਾਂ ਆਪਾਂ ਪੱਤੀ ਬਣਾਈ ਆ ਉਵੇਂ ਇਹਨੂੰ ਸਿੰਗਲ ਸਿੰਗਲ ਕਰਕੇ ਪੱਤੀ ਬਣਾਉਣਾ। ਅਤੇ ਦੋਨੋਂ ਸਾਈਡ ਇੱਕੋ ਜਿਹੀਆਂ ਮੀਨਸ ਇਹਦੇ ਲੱਗਣਗੀਆਂ, ਇੱਕੋ ਇੱਕੋ ਜਿਹੇ ਮੋਤੀ ਆ ਜਿਹੜੇ ਆਪਣੇ ਲੱਗਣਗੇ। ਅਤੇ ਇਹ ਦੇਖੋ ਅੱਛਾ ਲੱਗ ਰਿਹਾ ਇਹ ਵੈਸੇ।
ਇੱਦਾਂ ਤੁਸੀਂ ਇਹਨੂੰ ਕਰ ਸਕਦੇ ਆ, ਵਨ ਬਾਏ ਵਨ ਗੰਢ ਦੇ ਕੇ ਇਹਨੂੰ ਤੁਸੀਂ ਬਣਾਉਣਾ ਹੈਗਾ ਅਤੇ ਜਦੋਂ ਤਿਆਰ ਹੋ ਜਾਊਗਾ ਤਾਂ ਇਸ ਤਰ੍ਹਾਂ ਲੱਗੂਗਾ। ਇਹ ਸਿੰਗਲ ਵੀ ਤੁਸੀਂ ਬਣਾ ਸਕਦੇ ਆ। ਹੁਣ ਅੱਜ ਇਹ ਆਪਾਂ ਫਲਾਵਰ ਹੀ ਇਕੱਲਾ ਬਣਾਇਆ ਹੈਗਾ ਅਤੇ ਕੱਲ੍ਹ ਇਹ ਵੀਡੀਓ ਨੂੰ ਅਗਲੇ ਪਾਰਟ ਦੇ ਵਿੱਚ ਆ ਜਿਹੜਾ ਆਪਾਂ ਕੰਪਲੀਟ ਕਰਾਂਗੇ। ਇਹ ਡਿਜ਼ਾਈਨ ਨੂੰ ਜਿਹੜਾ ਫੁੱਲ ਜਦੋਂ ਤਿਆਰ ਹੋ ਜਾਊਗਾ, ਉਦੋਂ ਵੀ ਤੁਹਾਡੇ ਨਾਲ ਜਿਹੜੀ ਮੈਂ ਵੀਡੀਓ ਉਹੀ ਸਾਂਝੀ ਕਰੂੰਗੀ। ਫੋਲੋ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਵੀਡੀਓ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਿਓ। ਧੰਨਵਾਦ ਜੀ।